ਸਾਡੇ ਸਕੂਲਾਂ ਦੇ ਵਿੱਚ ਪੈਸੇ ਨੂੰ ਲੈ ਕੇ ਸੀਰੀਅਸਨੈਸ ਹੈ ਹੀ ਨਹੀਂ ਨਾ ਸਮਾਜ ਦੇ ਵਿੱਚ।
ਐਦਾਂ ਕਿਉਂ ਲੱਗਦਾ ਤੁਹਾਨੂੰ?
ਤੁਸੀਂ ਦੇਖ ਲਓ ਵੀ ਕੀ ਸਿਖਾਇਆ ਜਾਂਦਾ। ਤੁਸੀਂ ਪੜ੍ਹੇ ਹੋ, ਕਿੰਨਾ ਪੜ੍ਹੇ ਹੋ ਮੈਨੂੰ ਨਹੀਂ ਪਤਾ, ਮੈਂ ਤੁਹਾਨੂੰ ਪੁੱਛਦਾ ਤੁਸੀਂ ਕਿੰਨੇ ਪੜ੍ਹੇ ਹੋ ਦੱਸੋ।
ਮੈਂ ਪੋਸਟ ਗ੍ਰੈਜੂਏਟ।
ਪੋਸਟ ਗ੍ਰੈਜੂਏਟ ਕੀ ਸਿਖਾਇਆ ਤੁਹਾਨੂੰ ਪੜ੍ਹਾਇਆ ਪੈਸੇ ਬਾਰੇ? ਦੱਸੋ ਕਿਹਨੇ ਸਿਖਾਇਆ? ਤੁਹਾਡੇ ਪੇਰੈਂਟਸ ਨੇ ਸਿਖਾਇਆ? ਪੇਰੈਂਟਸ ਨੇ ਵੀ ਨਹੀਂ ਸਿਖਾਇਆ ਤੁਹਾਡੇ। ਜਿਹੜੇ ਤੁਹਾਡੇ ਇਨਫਲੂਐਂਸਰ ਹੈ, ਜਿਹੜੇ ਤੁਹਾਨੂੰ ਪ੍ਰਭਾਵਿਤ ਕਰਦੇ, ਚਾਚੇ ਤਾਏ ਮਾਮੇ ਫੁੱਫੜ, ਉਹਨਾਂ ਨੇ ਕਦੇ ਅੱਜ ਤੱਕ ਪੈਸੇ ਦੀ ਗੱਲ ਕੀਤੀ ਹੈ?
ਨਹੀਂ।
ਤੇ ਫਿਰ ਤੁਸੀਂ ਆਪੇ ਮੰਨ ਗਏ ਨਾ ਇਸ ਗੱਲ ਨੂੰ ਕਿ ਪੈਸੇ ਬਾਰੇ ਕੋਈ ਦੱਸਿਆ ਨਹੀਂ ਜਾਂਦਾ ਕੁਝ ਵੀ ਯਾਰ।
ਦੱਸਿਆ ਨਹੀਂ ਜਾਂਦਾ।
ਦੱਸਣ ਕੌਣ? ਜਿਹੜੇ ਚਾਚੇ ਤਾਏ ਮਾਮੇ ਫੁੱਫੜ ਉਹਨਾਂ ਉਹ ਤਾਂ ਆਪ ਨਹੀਂ ਕੁਝ ਪਤਾ ਉਹਨਾਂ ਨੂੰ। ਸਾਡੇ ਤਾਂ ਜੇ ਬੰਦਾ ਬੱਚਾ ਮੱਥਾ ਟੇਕਣ ਲੱਗ ਜੇ ਨਾ, ਗੁਰਦੁਆਰੇ ਜਾਣ ਲੱਗ ਜੇ ਜਾਂ ਮੰਦਰ ਜਾਣ ਲੱਗ ਜੇ, ਉਹਨੂੰ ਹੀ ਸਮਝਦੇ ਵੀ ਬਹੁਤ ਵਧੀਆ ਬੱਚਾ ਇਹ, ਵੀ ਇਹਦਾ ਰੱਬ ਨਾਲ ਜੁੜ ਗਿਆ ਇਹ, ਉਹ ਵੀ ਸਿਆਣਾ ਬੱਚਾ ਰੱਬ ਨਾਲ ਜੁੜ ਗਿਆ।
ਸਿਆਣਾ ਬੱਚਾ ਹੈ।
ਉਹ ਰੱਬ ਨਾਲ ਜੁੜੋ ਨਾ ਜੁੜੋ ਉਹ ਤਾਂ ਬਾਅਦ ਦੀ ਗੱਲ ਹੈ। ਪਹਿਲਾਂ ਜਿਹੜੀਆਂ ਤੁਹਾਡੀ ਬੇਸਿਕ ਲੋੜਾਂ ਹੈਗੀਆਂ ਉਹਨਾਂ ਨੂੰ ਤਾਂ ਪੂਰੀਆਂ ਕਰੋ। ਮੁੱਢਲੀਆਂ ਲੋੜਾਂ ਕੀ ਹੈ? ਕੁੱਲੀ ਗੁੱਲੀ ਜੁੱਲੀ। ਕੁੱਲੀ ਦਾ ਮਤਲਬ ਹੈਗਾ ਮਕਾਨ। ਮਕਾਨ ਬਣਾਉਣਾ ਅੱਜ ਦੀ ਡੇਟ 'ਚ ਮਕਾਨ ਬਣਾਉਣਾ ਤੁਸੀਂ ਮੈਨੂੰ ਦੱਸੋ ਕਿੰਨਾ ਕੁ ਸੌਖਾ ਕੰਮ ਹੈ? ਕੀ ਬਿਨਾਂ ਪੈਸੇ ਤੋਂ ਮਕਾਨ ਬਣ ਜੂਗਾ?
ਨਹੀਂ।
ਤੇ ਫਿਰ ਪੈਸੇ ਦੀ ਤੁਹਾਨੂੰ ਗੱਲ ਨਹੀਂ ਕੀਤੀ ਜਾਂਦੀ। ਫਿਰ ਤੁਸੀਂ ਸਾਰੀ ਉਮਰ ਅੱਖਾਂ 'ਚ ਹੱਥ ਦਾ ਦੇ ਦੇ ਕੇ, ਅੱਖਾਂ 'ਚ ਪੁੱਠੇ ਦੇ ਦੇ ਕੇ ਰੋਂਦੇ ਕਿ ਨਹੀਂ ਰੋਂਦੇ? ਫਿਰ ਕਿਉਂ ਰੋਂਦੇ ਆ? ਕਿਉਂਕਿ ਸਾਨੂੰ ਕੋਈ ਦੱਸਿਆ ਹੀ ਨਹੀਂ ਜਾਂਦਾ। ਕੁੱਲੀ ਗੁੱਲੀ ਜੁੱਲੀ ਬੇਸਿਕ ਲੋੜਾਂ ਹੈਗੀਆਂ, ਤਿੰਨ ਮੁੱਢਲੀਆਂ ਲੋੜਾਂ ਹੈਗੀਆਂ। ਤੇ ਮੁੱਢਲੀਆਂ ਲੋੜਾਂ ਬਾਰੇ ਦੱਸਿਆ ਕੌਣ, ਦੱਸਦਾ ਕੌਣ ਹੈ? ਕੁੱਲੀ ਦਾ ਮਕਾਨ ਹੈ। ਮਕਾਨ ਸਾਲਾ ਮਾੜੇ ਤੋਂ ਮਾੜਾ ਮਕਾਨ ਵੀ 30-40 ਲੱਖ ਤੋਂ ਘੱਟ ਨਹੀਂ ਤਿਆਰ ਹੁੰਦਾ। ਹੁਣ 30-40 ਲੱਖ ਰੁਪਇਆ ਕਿੰਨੇ ਬੰਦਿਆਂ ਕੋਲ ਹੈ ਮੈਨੂੰ ਇਹ ਦੱਸ ਦਿਓ ਜਰਾ, ਕੱਢੋ ਪਰਸੈਂਟੇਜ। ਸਾਡੇ ਕੀ ਹੈ, ਸਾਡੇ ਜਦੋਂ ਬੱਚਾ ਪੈਦਾ ਹੁੰਦਾ ਨਾ ਉਸ ਵੇਲੇ ਉਹਨੂੰ ਪੁੱਛਣਾ ਸ਼ੁਰੂ ਕਰਦੇ ਨੇ, ਮੇਰਾ ਬੱਚਾ ਵੱਡਾ ਹੋ ਕੇ ਕੀ ਬਣੇਗਾ?
ਬਹੁਤ ਰੇਅਰ।
ਜੇ ਉਹ ਕਹਿੰਦੇ ਨਾ ਮੈਂ ਅਫਸਰ ਬਣੂੰਗਾ, ਬੜੇ ਖੁਸ਼ ਹੁੰਦੇ ਆ, ਬਹੁਤ ਖੁਸ਼ ਹੁੰਦੇ ਆ ਵੀ ਨੌਕਰੀ ਕਰੇਗਾ ਇਹ, ਵੀ ਨੌਕਰੀ ਕਰੇਗਾ ਇਹ ਬੰਦਾ। ਜੇ ਆਪ ਪਹਿਲੀ ਗੱਲ ਤਾਂ ਅਫਸਰ ਬਣਦਾ ਨਹੀਂ, ਜੇ ਬਣ ਗਿਆ ਤਾਂ ਫੇਰ ਵੀ ਲੋਕਾਂ ਲਈ ਕੰਮ ਕਰੇਗਾ। ਜੇ ਲੋਕਾਂ ਲਈ ਕੰਮ ਕਰੇਗਾ ਤਾਂ ਲੋਕ ਜਿਨ੍ਹਾਂ ਲਈ ਕੰਮ ਕੀਤਾ ਜਾਏਗਾ ਉਹ ਜ਼ਿਆਦਾ ਅਮੀਰ ਹੋਣਗੇ, ਨਾ ਕਿ ਤੁਸੀਂ ਅਮੀਰ ਹੋਵੋਗੇ। ਕਿਉਂਕਿ ਤੁਹਾਨੂੰ ਤਾਂ ਇਹ ਮੁੱਠੀ ਭਰ ਚੀਜ਼ ਮਿਲਣੀ ਹੈ ਜਿਹੜੀ ਮਿਲਣੀ ਹੈ। ਜੇ ਹੁਣ ਜਿਹੜੇ ਬੰਦੇ ਕੋਈ ਇੰਪਲਾਈ ਰੱਖਦੇ ਆ, ਕੀ ਉਹਨੂੰ ਆਪਣੀ ਇਨਕਮ ਦਾ ਹਿੱਸਾ ਥੋੜ੍ਹੀ ਦਿੰਦੇ ਆ? ਵੀ ਜੇ ਇੱਕ ਬੰਦਾ, ਕੋਈ ਬੰਦਾ ਇੱਕ ਬੰਦਾ ਕੰਮ ਕਰ ਰਿਹਾ, ਉਹਦੇ ਕੋਲ 10 ਇੰਪਲਾਈ ਹੈ ਅਤੇ ਉਹ 10 ਲੱਖ ਰੁਪਏ ਮਹੀਨੇ ਦਾ ਕਮਾ ਰਿਹਾ, ਉਹ ਲੱਖ ਲੱਖ ਰੁਪਏ ਮਹੀਨਾ ਥੋੜ੍ਹੀ ਦਿੰਦਾ ਕਿ ਸਾਰਿਆਂ ਨੂੰ ਵੀ ਚਲੋ ਬਰਾਬਰ ਵੰਡ ਲਓ। ਉਹ ਤਾਂ 15 ਵੀਹ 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 ਹਜ਼ਾਰ ਰੁਪਏ ਦਿੰਦਾ। ਮਤਲਬ 10 ਬੰਦਿਆਂ ਤੋਂ ਉਹ 10 ਲੱਖ ਰੁਪਏ ਕਮਾ ਰਿਹਾ, ਜਿਨ੍ਹਾਂ ਤੋਂ ਕਮਾ ਰਿਹਾ ਉਹਨਾਂ ਨੂੰ ਕੀ ਮਿਲ ਰਿਹਾ? 10 ਤੋਂ 15 ਹਜ਼ਾਰ ਰੁਪਏ ਮਹੀਨਾ। ਸਾਡੇ ਇੱਥੇ ਸਾਡੇ ਦਫ਼ਤਰ ਦੇ ਵਿੱਚ ਕੁੜੀਆਂ ਕੰਮ ਕਰਦੀਆਂ, ਕੋਈ MBA finance ਹੈ, ਕੋਈ ਕੁਛ ਹੈ। ਕਿੰਨੀ ਸੈਲਰੀ ਹੈ? 12,000 ਰੁਪਈਆ। ਕਿੰਨੀ ਸੈਲਰੀ ਹੈ? 10,000 ਰੁਪਈਆ। ਅਤੇ 10,000 ਰੁਪਏ 'ਚ ਕੀ ਕਰੂਗੀ ਕੁੜੀ, ਕਿਆ ਕਰੂਗੀ? ਜਦੋਂ ਕਿ ਇੱਥੇ PG ਦੇ ਵਿੱਚ ਰਹਿਣ ਵਾਸਤੇ ਵੀ ਘੱਟੋ ਘੱਟ 5-6 ਹਜ਼ਾਰ ਰੁਪਏ ਚਾਹੀਦਾ। ਜੇ ਉਹ PG ਤੋਂ ਇੱਥੇ ਚੱਲ ਕੇ ਆਏਗੀ, ਆਟੋ ਰਿਕਸ਼ਾ ਫੜ ਕੇ ਆਏਗੀ, ਤਾਂ ਵੀ ਉਹਨੂੰ ਘੱਟੋ ਘੱਟ ਮੇਰਾ ਖਿਆਲ ਦਾ ਜ਼ਿਆਦਾ ਨਹੀਂ 20, 25, 30 ਰੁਪਈਏ ਉਹਨੂੰ ਘੱਟੋ ਘੱਟ ਇੱਕ ਪਾਸੇ ਚਾਹੀਦੇ ਆ। ਗੁਜ਼ਾਰਾ ਹੋਣਾ ਹੀ ਨਹੀਂ ਕਿਤੇ, ਕਿੱਥੇ ਗੁਜ਼ਾਰਾ ਹੋ ਜਾਏਗਾ?
ਗੱਲ ਮੁੱਕਦੀ ਗੱਲ ਇਹ ਕਿ ਪੈਸੇ ਬਾਰੇ ਗੱਲ ਹੀ ਨਹੀਂ ਕੀਤੀ ਜਾਂਦੀ। ਜਦੋਂ ਬੱਚਾ ਹੁੰਦਾ, ਛੋਟਾ ਹੁੰਦਾ, ਉਸ ਵੇਲੇ ਮੇਰਾ ਬੱਚਾ ਵੱਡਾ ਹੋ ਕੇ ਅਫਸਰ ਬਣੇਗਾ। ਜਦੋਂ ਬੱਚਾ ਵੱਡਾ ਹੋ ਜਾਂਦਾ, ਪੜ੍ਹਨਾ ਸ਼ੁਰੂ ਕਰ ਦਿੰਦਾ, BA ਕਰ ਲੈਂਦਾ, MA ਕਰ ਲੈਂਦਾ, ਫਿਰ ਬੱਚੇ ਦੀਆਂ ਅਰਦਾਸਾਂ ਸ਼ੁਰੂ ਹੋ ਜਾਂਦੀਆਂ। ਬੱਚੇ ਵਾਸਤੇ ਅਰਦਾਸਾਂ ਕਰਨ ਚਲੇ ਜਾਂਦੇ ਮੰਦਰਾਂ 'ਚ, ਗੁਰਦੁਆਰਿਆਂ 'ਚ, ਵੀ ਮੇਰੇ ਬੱਚੇ ਨੂੰ ਨੌਕਰੀ ਮਿਲ ਜੇ। ਨੌਕਰੀ ਮਿਲ ਜਾਂਦੀ ਹੈ ਕਿਹੜੀ? 10, 15, 20 ਹਜ਼ਾਰ ਰੁਪਏ ਵਾਲੀ।
ਉਹ ਪਰ ਉਹ ਕਹਿੰਦੇ ਪੱਕੀ ਆਉਣ ਲੱਗ ਗਈ ਇਨਕਮ।
ਹਾਂ, ਫਿਰ ਉਹ ਕਹਿੰਦੇ ਵੀ 10, 15, 20 ਹਜ਼ਾਰ ਦੀ ਨੌਕਰੀ ਮਿਲ ਗਈ। ਫਿਰ ਬੰਦੇ ਮੱਥੇ 'ਤੇ ਹੱਥ ਮਾਰਦੇ ਵੀ ਸਾਡਾ ਗੁਜ਼ਾਰਾ ਨਹੀਂ ਹੁੰਦਾ।
ਹੂੰ।
ਵੀ ਤੁਹਾਨੂੰ 15, 20 ਹਜ਼ਾਰ ਦੀ ਨੌਕਰੀ ਕਿਉਂ ਮਿਲੀ? ਕਿਉਂਕਿ ਤੁਸੀਂ ਜਿਹੜੀ ਗੁਰਦੁਆਰੇ ਜਾ ਕੇ ਅਰਦਾਸ ਕੀਤੀ ਹੈ, ਉਹ ਨੌਕਰੀ ਦੀ ਅਰਦਾਸ ਕੀਤੀ ਹੈ। ਤੁਸੀਂ ਇਹ ਅਰਦਾਸ ਨਹੀਂ ਕੀਤੀ ਵੀ ਸਾਡੇ ਮੁੰਡੇ ਨੂੰ ਚੰਗੀ ਨੌਕਰੀ ਮਿਲ ਜੇ, ਸਾਡੇ ਮੁੰਡੇ ਨੂੰ 2 ਲੱਖ ਰੁਪਏ ਵਾਲੀ ਨੌਕਰੀ ਮਿਲ ਜੇ, ਜਿਹਦੇ ਸਾਡਾ ਗੁਜ਼ਾਰਾ ਹੋ ਸਕੇ। ਮੇਰਾ ਇਨਕਮ ਡਾਟਾ ਕੀ ਕਹਿੰਦਾ? ਮੇਰਾ ਇਨਕਮ ਡਾਟਾ ਇਹ ਕਹਿੰਦਾ ਵੀ 1940 ਤੋਂ ਸ਼ੁਰੂ ਕਰਕੇ ਬੰਦਾ 10 ਰੁਪਏ ਮਹੀਨਾ ਕਮਾਉਂਦਾ ਸੀ। ਫਿਰ 20 ਸਾਲ ਬਾਅਦ 1960 'ਚ ਉਹ 100 ਰੁਪਏ ਮਹੀਨਾ ਕਮਾਉਣਾ ਸ਼ੁਰੂ ਕੀਤਾ। 1960 ਤੋਂ ਬਾਅਦ 1980 ਆਇਆ, ਫਿਰ ਉਹਨੇ 1000 ਰੁਪਏ ਮਹੀਨਾ ਕਮਾਉਣਾ ਸ਼ੁਰੂ ਕੀਤਾ। 20 ਸਾਲ ਨਿਕਲ ਰਹੇ ਆ ਤਾਂ 10 ਗੁਣਾ ਤੁਹਾਡੀ ਆਮਦਨ ਵਧ ਰਹੀ ਹੈ। ਫਿਰ 2000 ਆ ਗਿਆ, 2000 ਦੇ ਵਿੱਚ 10,000 ਕਮਾਉਣਾ ਸ਼ੁਰੂ ਕੀਤਾ। 2020 ਆ ਗਿਆ, 2020 ਦੇ ਵਿੱਚ 1 ਲੱਖ ਰੁਪਏ ਕਮਾਉਣਾ ਸ਼ੁਰੂ ਕੀਤਾ। ਇਹਦਾ ਮਤਲਬ 2020 ਚ ਜਿਹੜਾ ਬੰਦਾ 1 ਲੱਖ ਰੁਪਏ ਕਮਾ ਰਿਹਾ, ਉਹ ਕਿੰਨੇ ਪੈਸੇ ਕਮਾ ਰਿਹਾ? ਜਿੰਨੇ 1940 'ਚ 10 ਰੁਪਏ, 10 ਰੁਪਏ ਕਮਾਉਂਦਾ ਸੀ।
40। ਤੇ ਤੁਸੀਂ ਕਿਹਾ ਵੀ ਸੀ ਵੀ ਲੱਖ ਰੁਪਏ ਕਮਾਉਣਾ ਕੋਈ ਵੱਡੀ ਗੱਲ ਨਹੀਂ ਹੈਗੀ, ਬਹੁਤ ਛੋਟੀ ਜਿਹੀ ਗੱਲ ਆ, ਅਮਾਊਂਟ ਕੋਈ ਵੱਡੀ ਨਹੀਂ ਹੈਗੀ।
ਨਹੀਂ, ਲੱਖ ਰੁਪਏ ਨਾਲ ਮੈਨੂੰ ਤੁਸੀਂ ਦੱਸੋ ਵੀ ਕਿਹੜੇ ਬੰਦੇ ਸੈਟੀਸਫਾਈਡ ਹੈ?
ਹੂੰ।
ਬੈਂਕ ਦੇ ਕਲਰਕਾਂ ਕੋਲ ਚਲੇ ਜਾਓ, ਲੱਖ ਲੱਖ ਰੁਪਏ ਮਹੀਨਾ ਲੈ ਰਹੇ ਆ। LIC ਦੇ ਕਲਰਕਾਂ ਕੋਲ ਚਲੇ ਜਾਓ, ਲੱਖ ਲੱਖ ਰੁਪਏ ਮਹੀਨਾ ਲੈ ਰਹੇ ਆ। ਪੁਲਿਸ ਵਾਲੇ ਬੰਦਿਆਂ ਕੋਲ ਚਲੇ ਜਾਓ, ਲੱਖ ਲੱਖ ਰੁਪਏ ਮਹੀਨਾ ਲੈ ਰਹੇ ਆ। ਫੌਜੀ ਲੱਖ ਲੱਖ ਰੁਪਏ ਮਹੀਨਾ ਲੈ ਰਹੇ ਆ। ਟੀਚਰ ਲੱਖ ਲੱਖ ਰੁਪਏ ਮਹੀਨਾ ਲੈ ਰਹੇ ਆ।
ਹੂੰ।
ਮੈਨੂੰ ਦੱਸੋ ਜਰਾ, ਕਿਹੜੇ ਕਿਹੜੇ 5 ਸਟਾਰ ਹੋਟਲ ਦੇ ਵਿੱਚ ਖਾਣਾ ਖਾ ਰਹੇ ਆ ਇਹ? ਕਿੱਥੇ ਜਾ ਰਹੇ ਆ? ਕਿਹੜੇ ਸੈਟੀਸਫਾਈਡ ਹੈ ਇਹ? ਗੁਜ਼ਾਰਾ ਨਹੀਂ ਹੁੰਦਾ। ਕਿਸੇ ਬੱਚੇ ਦਾ ਵਿਆਹ ਕਰਨਾ ਤਾਂ ਲੋਨ ਲੈਣਾ, ਕੋਈ ਘਰ ਮਰਗਤ ਹੋ ਗਈ ਤਾਂ ਲੋਨ ਲੈਣਾ, ਕੋਈ ਕਿਸੇ ਦੀ ਖੁਸ਼ੀ ਆ ਗਈ ਤਾਂ ਲੋਨ ਲੈਣਾ। ਕਿਹੜੇ ਕਿਹੜੇ ਗੁਜ਼ਾਰੇ ਹੋ ਰਹੇ ਆ? ਇਹ ਤਾਂ ਦਾਲ ਰੋਟੀ ਜੋਗੇ ਵੀ ਨਹੀਂ ਹੈ, ਦਾਲ ਰੋਟੀ ਜੋਗੇ ਮਸਾਂ ਹੀ ਹੈ ਇਹ। ਜਿਹੜਾ 1940 'ਚ 10 ਰੁਪਏ ਕਮਾਉਂਦਾ ਸੀ ਤੇ ਉਹ 2020 ਦੇ ਵਿੱਚ 1 ਲੱਖ ਰੁਪਏ ਕਮਾਉਂਦਾ, ਉਹਦਾ ਬਰਾਬਰ ਹੈ। 1940 ਵਾਲੇ ਕੋਲ ਆਈਫੋਨ ਨਹੀਂ ਸੀ ਹੁੰਦਾ, ਉਹਦੇ ਕੋਲ ਕਾਰ ਨਹੀਂ ਸੀ ਹੁੰਦੀ, ਉਹਦੇ ਕੋਲ ਬ੍ਰਾਂਡਡ ਕੱਪੜੇ ਨਹੀਂ ਸੀ ਹੁੰਦੇ।
ਹੂੰ।
ਆਹ ਚੀਜ਼ਾਂ ਹੁਣ ਹੋਰ ਪਾ ਲਓ, ਇਹ ਚੀਜ਼ਾਂ ਹੁਣ ਹੋਰ ਪਾ ਲਓ, ਇਹਦਾ ਮਤਲਬ ਕੀ ਹੋ ਗਿਆ? ਤੁਸੀਂ 1.5 ਲੱਖ ਰੁਪਇਆ ਕਮਾਓਗੇ ਤਾਂ 1940 ਦੇ ਬਰਾਬਰ ਜਾਓਗੇ, 10 ਰੁਪਏ ਦੇ ਬਰਾਬਰ।
ਉੱਥੇ ਹੀ ਚਲੇ ਗਏ।
ਆਈਫੋਨ ਦਾ ਮਤਲਬ ਪਤਾ ਕੀ ਹੈ? ਆਈਫੋਨ ਦਾ ਮਤਲਬ ਹੈ 1.5 ਲੱਖ ਰੁਪਈਆ।
ਹੂੰ।
1.5 ਲੱਖ ਦਾ ਮਤਲਬ ਤੁਸੀਂ 4 ਸਾਲ ਚਲਾਉਣਾ ਉਹ। 4 ਸਾਲ ਦੇ ਕਿੰਨੇ ਮਹੀਨੇ ਹੁੰਦੇ ਆ? 50 ਮਹੀਨੇ, 48 ਮਹੀਨੇ, 50 ਮਹੀਨੇ ਹੋ ਗਏ।
ਹੂੰ।
50 ਨੂੰ 3 ਨਾਲ ਗੁਣਾ ਕਰ ਲਓ, ਇਹਦਾ ਮਤਲਬ ਇੱਕ ਆਈਫੋਨ ਤੁਹਾਡੇ ਘਰ ਦਾ 3000 ਰੁਪਏ ਮਹੀਨਾ ਖਾਂਦਾ ਤੁਹਾਨੂੰ। ਤੇ ਜੇ ਘਰ ਦੇ 4 ਫੋਨ ਹੋਣ ਤਾਂ 12,000 ਰੁਪਏ ਮਹੀਨਾ ਉਹ ਖਾ ਗਿਆ। ਲੱਖ ਰੁਪਏ 'ਚ ਪਹਿਲਾਂ ਤਾਂ ਉਹ ਲੱਖ ਰੁਪਏ 'ਚ ਉਹ 12,000 ਰੁਪਏ ਉਹ ਜੋੜੋ ਉਹਦੇ 'ਚ। ਫਿਰ ਬ੍ਰਾਂਡਡ ਕੱਪੜੇ, 15-15 ਹਜ਼ਾਰ ਦੀਆਂ ਸ਼ਰਟਾਂ, 12-12 ਹਜ਼ਾਰ ਦੀਆਂ ਸ਼ਰਟਾਂ, 200-200 ਰੁਪਏ ਦੀ ਵੀ ਸ਼ਰਟ ਆ ਜਾਂਦੀ ਹੈ। ਲੇਕਿਨ ਜੇ ਜਿਉਂ ਜਿਉਂ ਬੰਦਾ ਪੈਸੇ ਕਮਾਈ ਜਾਂਦਾ, ਉਹ ਫਿਰ ਖਰਚੇ ਆਪਣੇ ਵਧਾਉਂਦਾ, ਉਹ ਬ੍ਰਾਂਡ ਦੇ ਵਿੱਚ ਆਈ ਜਾਂਦਾ ਉਹ।
ਜਿੰਨੀ ਉਹਦੀ ਤਨਖਾਹ ਵੱਧਦੀ ਹੈ, ਪੈਸਾ ਵੱਧਦਾ, ਉਹ ਬ੍ਰਾਂਡ ਦੇ ਵਿੱਚ ਆਈ ਜਾਂਦਾ। ਜਿਹੜਾ ਲੱਖ ਰੁਪਈਆ ਉਹ ਬ੍ਰਾਂਡਡ ਕੱਪੜੇ ਪਾਊਗਾ। ਬ੍ਰਾਂਡਡ ਕੱਪੜੇ ਪਾ ਕੇ ਤੇ ਤੁਸੀਂ ਦੇਖ ਲਓ ਵੀ ਕਿੱਥੇ ਕਿੱਥੇ ਜਾਂਦਾ। ਬ੍ਰਾਂਡਡ ਸ਼ਰਟਾਂ ਜਿਹੜੀਆਂ ਹੈਗੀਆਂ 15 15, 12 12 ਹਜ਼ਾਰ, 8 8, 10 10 ਹਜ਼ਾਰ ਦੀਆਂ ਬ੍ਰਾਂਡਡ ਸ਼ਰਟਾਂ ਆਉਂਦੀਆਂ, ਤੇ ਬੰਦਾ 5 7 10 ਸ਼ਰਟਾਂ ਤਾਂ ਰੱਖੂਗਾ ਹੀ।
ਰੱਖਦਾ ਹੀ ਹੈ।
ਠੀਕ ਹੈ ਨੀ? ਪਿਓ ਪਾਊਗਾ, ਪਿਓ ਨੂੰ ਦੇਖ ਕੇ ਮੁੰਡਾ ਪਾਊਗਾ, ਮੁੰਡੇ ਨੂੰ ਦੇਖ ਕੇ ਭੈਣ ਪਾਊਗੀ, ਸਾਰੇ ਸਾਰੇ ਉਹ ਕਰਨਗੇ, ਤਾਂ ਉਹ ਗੁਜ਼ਾਰਾ ਹੋਣਾ ਹੀ ਨਹੀਂ। ਕਮਾਲ ਤਾਂ ਗੱਲ ਤਾਂ ਇਸ ਗੱਲ ਦੀ ਹੈ ਕਿ ਸਾਨੂੰ ਮਤਲਬ ਰੱਬ ਨਾਲ ਜੋੜਨ ਵਾਸਤੇ ਤਾਂ ਸਾਰੇ ਦੁਨੀਆ ਦਾ ਜ਼ੋਰ ਲੱਗਿਆ ਪਿਆ।
ਲੱਗਦਾ ਨਹੀਂ ਵੀ ਰੱਬ ਨਾਲ ਜੁੜਨਾ ਚੰਗੀ ਗੱਲ ਹੈ।
ਐਜੂਕੇਸ਼ਨ ਵਾਲੇ ਪਾਸੇ ਕਿਸੇ ਦਾ ਜ਼ੋਰ ਨਹੀਂ। ਰੱਬ ਵਾਲੇ ਪਾਸੇ ਜੁੜੋ। ਮੈਂ ਕਹਿੰਦਾ ਰੱਬ ਵਾਲੇ ਪਾਸੇ ਜੁੜੋ, ਜਿੰਨੀ ਲੋੜ ਆ ਉਨਾ ਜੁੜੋ ਨਾ। ਇਹ ਕੀ ਵੀ ਤੁਸੀਂ ਸਾਰਾ ਦਿਨ ਕੰਮ ਛੱਡ ਕੇ ਬੈਠੇ ਹੈ ਜੀ।
ਉਹ ਤਾਂ ਕਹਿੰਦੇ ਵੀ ਸਾਡਾ ਰੱਬ ਹੀ ਸਾਰਾ ਕੁਝ ਸਵਾਰ ਦੂਗਾ ਤਾਂ ਲੱਭਦੇ।
ਨਹੀਂ, ਰੱਬ ਤਾਂ ਇਹ ਲੋਕ ਕੀ, ਇਹ ਕੌਣ ਹੈ ਲੋਕ? ਇਹ ਲੋਕ ਕਹਿੰਦੇ ਆ ਵੀ ਚਮਤਕਾਰ ਹੋ ਜਾਊਗਾ, ਰੱਬ ਸਾਡੇ ਤੇ ਕੋਈ ਇਹੋ ਜਿਹੀ ਮੰਤਰ ਮਾਰੂਗਾ ਵੀ ਸਾਡੇ ਸਾਰੇ ਦੁੱਖ ਦੁੱਖ ਦੂਰ ਹੋ ਜਾਣਗੇ।
ਸਾਰੀ ਇਹ ਸੋਚਦੇ।
ਪਰ ਹੋਏ ਕਿਸੇ ਤੇ ਮੈਨੂੰ ਦੱਸੋ, ਕੋਈ ਆਵੇ ਆਵੇ ਬੰਦਾ ਉੱਠ ਕੇ ਖੜਾ ਹੋ ਕੇ ਦੱਸੇ ਕਿ ਮੇਰੇ ਯਾਰ ਮੇਰੇ ਨੂੰ ਚਮਤਕਾਰ ਹੋ ਗਿਆ ਮੇਰੇ ਨਾਲ। ਕਿਸੇ ਬੰਦੇ ਦੀ, ਇੱਕ ਅੱਧੇ ਦੀ ਬੰਦੇ ਦੀ ਲਾਟਰੀ ਨਿਕਲੀ ਨਿਕਲੀ, ਉਹ ਗੱਲ ਹੋਰ ਹੈ। ਬਾਕੀ ਜ਼ਿਆਦਾ ਬੰਦੇ ਤਾਂ ਸੰਘਰਸ਼ ਹੀ ਕਰ ਰਹੇ ਆ। ਫਿਰ ਜਿਹੜੇ ਬੰਦੇ ਦੀ ਲਾਟਰੀ ਨਿਕਲੀ, ਉਹ ਫੇਰ M3 ਦਾ ਫਾਰਮੂਲਾ ਆ ਗਿਆ ਉਹਨੂੰ, ਉਹਦੇ ਕੋਲ ਪੈਸਾ ਆ ਗਿਆ, ਮਨੀ ਮੇਕਿੰਗ ਹੋ ਗਈ ਉਹਦੀ, ਪੈਸਾ ਤਾਂ ਆ ਗਿਆ ਉਹਦੇ ਕੋਲ, ਅੱਗੇ ਕੀ ਕਰੂਗਾ ਉਹ? ਮਨੀ ਮੈਨੇਜਿੰਗ ਕਰਨਾ ਨਹੀਂ। ਜਦੋਂ ਪੈਸੇ ਆ ਗਏ ਉਸੇ ਵੇਲੇ ਸਾਨੂੰ ਖਰਚਾ ਦਿਖਣ ਲੱਗ ਜਾਣਾ। ਸਾਡਾ ਕੱਚਾ ਮਕਾਨ ਹੈ, ਪਹਿਲਾਂ ਸਭ ਤੋਂ ਪਹਿਲਾਂ ਉਹ ਦਿਖਦਾ ਸਾਨੂੰ ਵੀ ਕੱਚੇ ਮਕਾਨ ਨੂੰ ਪੱਕਾ ਕਰੋ। ਫਿਰ ਸਾਡੇ ਕੋਲ ਕਾਰ, ਸਾਡੇ ਯਾਰ ਦੋਸਤਾਂ ਕੋਲ ਕਾਰ ਹੈ ਜੀ, ਉਹ ਦਨਾ ਕਰਦੇ ਫਿਰਦੇ, ਕਾਰ ਲਓ ਜੀ, ਆਈਫੋਨ ਲਓ ਜੀ, ਆਹ ਚੀਜ਼ਾਂ ਲਓ ਜੀ, ਬ੍ਰਾਂਡਡ ਕੱਪੜੇ ਲਓ ਜੀ, ਏਸੀ ਲਵਾਓ ਜੀ ਘਰ। ਖਰਚੇ ਵਾਲੇ ਪਾਸੇ ਤੁਰ ਪਏ। ਇਹ ਤਾਂ ਕਿਸੇ ਨੇ ਸਿਖਾਇਆ ਹੀ ਨਹੀਂ ਨਾ ਕਿ ਜਿਹੜਾ ਤੁਸੀਂ ਪੈਸਾ ਖਰਚਣਾ, ਪਹਿਲਾਂ ਕਮਾਉਣਾ ਸਿੱਖੋ। ਮੈਂ ਗੱਲ ਕਹਿੰਦਾ ਵੀ ਜੇ ਤੁਹਾਡੇ ਪਿਓ ਕੋਲ 100 ਕਰੋੜ ਰੁਪਈਆ ਵੀ ਹੈ, 100 ਕਰੋੜ ਰੁਪਇਆ ਤੁਹਾਡੇ ਪਿਓ ਕੋਲ ਹੈ ਤੇ ਤੁਸੀਂ ਪੈਸਾ ਨਹੀਂ ਕਮਾਉਂਦੇ, ਤੁਹਾਨੂੰ ਕੋਈ ਹੱਕ ਨਹੀਂ ਤੁਸੀਂ ਆਪਣੇ ਪਿਓ ਦਾ ਲੱਖ ਰੁਪਏ ਵੀ ਖਰਚੋ। ਪਹਿਲਾਂ ਤੁਸੀਂ ਕਮਾਉਣਾ ਸਿੱਖੋ।
ਅੱਛਾ, ਤੁਸੀਂ ਇੱਕ ਗੱਲ ਕਹੀ ਸੀ ਵੀ ਸੰਘਰਸ਼ ਕਰਦਾ ਰਹਿ ਜਾਂਦਾ ਬੰਦਾ, ਕੋਈ ਵੀ ਕਾਮਨ ਮੈਨ ਹੈ ਨਾ, ਉਹ ਕਿਹਾ ਤਾਂ ਇਹੀ ਜਾਂਦਾ ਨਾ, ਕੋਟੇਸ਼ਨ ਹੀ ਪੜ੍ਹਾਈ ਜਾਂਦੀ ਹੈ ਮੇਰੇ, ਸੰਘਰਸ਼ ਦਾ ਨਾਮ ਜ਼ਿੰਦਗੀ ਹੈ, ਵੀ ਸੰਘਰਸ਼ ਕਰਨਾ ਹੀ ਜ਼ਰੂਰੀ ਹੈ, ਤਾਂ ਹੀ ਤਾਂ ਜ਼ਿੰਦਗੀ ਬਣਦੀ ਹੈ ਕਹਿੰਦੇ।
ਨਹੀਂ, ਸੰਘਰਸ਼ ਨੂੰ ਕਰਨਾ ਕਿਹੜੇ ਪਾਸੇ ਹੈ ਤਾਂ ਇਹ ਵੀ ਦੇਖੋ ਨਾ। ਸੰਘਰਸ਼।